ਕਿਹੜੀ ਪੁੱਤ, ਦੱਸ?
ਤੁਹਾਨੂੰ ਪਤਾ ਅਸੀਂ ਕਿੰਨੇ ਦਿਨਾਂ ਦੇ ਉਡੀਕਣ ਡੇ ਹਾਂ, ਪਤਾ ਨਹੀਂ ਪੈਸੇ ਕਦੋਂ ਪੈਣੇ ਆ, ਤੇ ਉਹ ਪੈਸਿਆਂ ਦਾ ਮੈਸੇਜ ਆ ਗਿਆ ਵਾ।
ਲੈ ਚੱਲ ਪੁੱਤ, ਇਹ ਤੇ ਬੜਾ ਵਧੀਆ ਹੋ ਗਿਆ ਵਾ। ਜਿਹੜੇ ਪੈਸੇ ਆਏ ਆ ਨਾ, ਚੱਲ ਕਿਸੇ ਚੰਗੇ ਕੰਮ ਤੇ ਲਾਵਾਂਗੇ।
ਮੰਮੀ ਜੀ, ਇਹਨਾਂ ਪੈਸਿਆਂ ਦੀ ਮੈਨੂੰ ਕੋਈ ਖੁਸ਼ੀ ਨਹੀਂ ਹੋਈ। ਇਹਨਾਂ ਨਾਲ ਜ਼ਿੰਦਗੀ ਹੋਰ ਹੀ ਹੋਣੀ ਸੀ। ਆ ਜ਼ਿੰਦਗੀ ਨੇ ਕਿੱਥੇ ਲਿਆ ਕੇ ਖੜਾ ਕਰਤਾ ਵਾ।
ਹੁਣ ਇਸੇ ਗੱਲ ਤੇ ਰਵੀਂ ਤੇ ਸੰਦੀਪ ਨੂੰ ਵੀ ਮੈਂ ਕਹਿੰਨੀ ਆ ਵੀ ਮਿੱਠੀ ਪਿਆਰੀ ਹੋ ਕੇ ਇਹਦੇ ਨਾਲ ਰਹਿਣਾ ਵਾ, ਤੇ ਇਹਨੂੰ ਖਾਣਾ ਵਾ ਬਸ।
ਮੈਂ ਤਾਂ ਅੱਗੇ ਇਹੋ ਸਮਝਾਇਆ ਸੰਦੀਪ ਨੂੰ ਕਿ ਇਹਦੇ ਨਾਲ ਮਿੱਠੀ ਪਿਆਰੀ ਰਹਿ ਬਸ।
ਹੋ ਆਏ ਜਿੱਧਰ ਗਏ ਸੀ?
ਹਾਂ, ਹੋ ਆਇਆ ਉਧਰੋਂ।
ਹੋਇਆ ਉਧਰ ਕੰਮ?
ਹੋ ਜਾਊਗਾ।
ਚਲੋ ਉਹ ਕੰਮ ਤਾਂ ਹੋ ਜਾਊਗਾ। ਮੇਰੀ ਗੱਲ ਸੁਣੋ, ਇੱਕ ਵਾਰ ਬੈਂਕ 'ਚ ਜਾਓ ਹਾਂ ਆਪ ਤੁਸੀਂ, ਸਟੇਟਮੈਂਟ ਕਢਾ ਕੇ ਤੇ ਵੇਖੋ ਉੱਥੋਂ। ਪਰਸੋਂ ਦਾ ਉਹਨਾਂ ਨੇ ਕਿਹਾ ਸੀ ਵੀ ਪੈਸੇ ਪਾ ਦਾਂਗੇ, ਨਾ ਪਰਸੋਂ ਪਏ ਆ, ਨਾ ਕੱਲ੍ਹ ਪਏ, ਤੇ ਅੱਜ ਵੀ ਪੂਰਾ ਦਿਨ ਲੰਘ ਚੱਲਿਆ ਵਾ। ਇਹਨੇ ਤੇ ਦੱਸਣਾ ਹੀ ਨਹੀਂਗਾ ਵੀ ਪੈਸੇ ਪਏ ਆ ਕਿ ਨਹੀਂ ਪਏ। ਇਹ ਨਾ ਹੋਵੇ ਵੀ ਪੈਸੇ ਆ ਗਏ ਹੋਣ ਤੇ ਚੁੱਪ ਕਰਕੇ ਸਾਡੇ ਤੋਂ ਚੋਰੀ ਆਪਣੇ ਭਰਾ ਨੂੰ ਦੇ ਦੇ।
ਉਹ ਰਮਨ, ਇਦਾਂ ਦੀ ਕੋਈ ਗੱਲ ਨਹੀਂ ਆ। ਇਹ ਜਿਹੜੇ ਸਰਕਾਰੀ ਕੰਮ ਹੁੰਦੇ ਨਾ ਦਫ਼ਤਰਾਂ ਦੇ, ਇਹਨੂੰ ਟਾਈਮ ਲੱਗਦਾ ਹੁੰਦਾ ਵਾ। ਰਮਨ, ਜਦੋਂ ਉਹਨੂੰ ਮੈਸੇਜ ਆ ਗਿਆ ਨਾ ਤੇ ਉਹਨੇ ਆਪੇ ਦੱਸ ਦੇਣਾ ਵਾ।
ਚੰਗਾ, ਯਕੀਨ ਕਰਕੇ ਤੇ ਬੈਠੇ ਰਹੋ। ਪਤਾ ਤੁਹਾਨੂੰ ਉਦਣ ਲੱਗਣਾ ਜਿੱਦਣ ਸਾਰੇ ਪੈਸੇ ਨਾ ਉਹਨੇ ਵੰਡ ਤੇ।
ਰਮਨ, ਜੇ ਉਹਨੇ ਇਹ ਕੰਮ ਕਰਨਾ ਹੁੰਦਾ ਨਾ ਤੇ ਉਹਨੇ ਪਿੰਡੋਂ ਨਹੀਂ ਸੀ ਆਉਣਾ। ਇਸ ਗੱਲ ਦਾ ਤੈਨੂੰ ਪਤਾ ਹੋਣਾ ਚਾਹੀਦਾ।
ਪਿੰਡੋਂ ਉਹਨੇ ਆਉਣਾ ਹੀ ਆਉਣਾ ਸੀ, ਤੁਹਾਨੂੰ ਨਾਲ ਜਾਣਾ ਪੈਣਾ ਸੀ, ਤਾਂ ਕਰਕੇ ਆਈ ਆ। ਭਰਾ ਨੂੰ ਝਿੱਡੂ ਜੇ ਨੂੰ ਸਵਾਹ ਪਤਾ ਵਾ, ਨਾ ਕਦੀ ਘਰੋਂ ਨਿਕਲਿਆ ਤੇ ਨਾ ਹੋਰ। ਉੱਥੇ ਦਫ਼ਤਰਾਂ ਵਿੱਚ ਜਾਣਾ ਪੈਂਦਾ ਵਾ ਤੇ ਗਾੜੀ ਅਫਸਰਾਂ ਨਾਲ ਗੱਲ ਕਰਨੀ ਸੌਖੀ ਨਹੀਂ ਪਈ।
ਰਮਨ, ਗੱਲ ਇਹਨੇ ਕਰਨੀ ਸੀ ਭਰਾ ਨੇ? ਗੱਲ ਤੇ ਕਰਨੀ ਸੀ ਜੋਤ ਨੇ, ਤੇ ਉਹ ਪੜ੍ਹੀ ਲਿਖੀ ਹੈਗੀ ਆ, ਗੱਲ ਕਰਨ ਦਾ ਉਹਨੂੰ ਪਤਾ ਸਾਰਾ।
ਚੰਗਾ, ਜੇ ਉਹ ਗੱਲ ਕਰਨ ਵਾਲੀ ਹੁੰਦੀ ਫੇਰ ਇੱਥੇ ਕਿਉਂ ਆਉਂਦੀ? ਉਹਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਜਾਈਏ ਨਾ ਤੇ ਪੈਸਾ ਧੇਲਾ ਵੀ ਲੱਗਦਾ ਵਾ। ਭਰਾ ਉਹਦੇ ਨੇ ਕਿੱਥੋਂ ਲਾ ਦੇਣੇ ਸੀ?
ਪਰ ਰਮਨ, ਉਹਦੇ ਦਿਲ 'ਚ ਇਦਾਂ ਦੀ ਗੱਲ ਨਹੀਂ ਆ। ਜਦੋਂ ਪੈਸਾ ਆਉਂਦਾ ਦਿਖੇ ਨਾ ਤੇ ਲੋਕੀ ਚੁੱਕ ਚੁਕਾ ਕੇ ਵੀ ਲਾ ਲੈਂਦੇ ਆ।
ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਗਾ ਹੈਗਾ, ਜੋਤ ਤੇ ਜ਼ਿਆਦਾ ਯਕੀਨ ਵਾ।
ਰਮਨ, ਯਕੀਨ ਕਰਨਾ ਹੀ ਪੈਣਾ ਵਾ।
ਕਰੀ ਜਾਓ ਫਿਰ ਅੱਖਾਂ ਮੀਟ ਕੇ ਯਕੀਨ, ਪਤਾ ਉਦਣ ਲੱਗੂਗਾ ਜਿੱਦਣ ਪੱਲੇ ਕੁਛ ਨਾ ਪਿਆ।
ਤੂੰ ਤੇ ਇੱਕੋ ਗੱਲ ਕਰੀ ਜਾਨੀ ਯਾਰ, ਇੱਕੋ ਹੀ ਗੱਲ ਕਰੀ ਜਾਨੀ ਬਾਰ-ਬਾਰ।
ਤੇ ਕੀ ਗੱਲ ਕਰਾਂ ਫਿਰ ਮੈਂ? ਪਰਸੋਂ ਦਾ ਉਹਨਾਂ ਨੇ ਕਿਹਾ ਸੀ, ਤੁਸੀਂ ਜਾ ਕੇ ਪਤਾ ਹੀ ਨਹੀਂ ਕੀਤਾ। ਤੁਹਾਡਾ ਫਰਜ਼ ਨਹੀਂ ਬਣਦਾ ਬੈਂਕ 'ਚੋਂ ਪਤਾ ਕਰਨ ਦਾ?
ਕੋਈ ਇੱਕ ਦੋ ਦਿਨ ਉਡੀਕ, ਨਾ ਹੋਊਗਾ ਤੇ ਫਿਰ ਪਤਾ ਕਰ ਆਵਾਂਗੇ।
ਚੰਗਾ, ਉਡੀਕੀ ਜਾਓ ਅੱਖਾਂ ਮੀਟ ਕੇ। ਉਹਨਾਂ ਨੇ ਤੁਹਾਡੇ ਘਰ ਆਉਣਾ ਦੱਸਣ ਵੀ ਪੈਸੇ ਤੁਹਾਡੇ ਮੈਂ ਪਾਤੇ ਆ, ਕਢਾ ਲਓ।
ਉਹ ਮੈਸੇਜ ਆ ਜਾਂਦਾ ਹੁੰਦਾ ਵਾ, ਉਹਦੇ ਫੋਨ ਤੇ ਆ ਜਾਣਾ ਉਹ ਜੋਤ ਦੇ।
ਤੇ ਕੀ ਪਤਾ ਉਹਨੂੰ ਆ ਹੀ ਨਹੀਂ ਗਿਆ, ਉਹਨੇ ਤੁਹਾਨੂੰ ਦੱਸਣਾ ਵਾ, ਰਕਮ ਦੀ ਗੱਲ ਵਾ।
ਚੱਲ ਪੁੱਛ ਲੈਨੇ ਆ, ਦੱਸੂਗੀ ਨਾ ਉਹ।
ਜਾਂ ਪੁੱਛ ਲਓ, ਤੁਹਾਨੂੰ
ਨਾ ਦੱਸੂਗੀ ਤੇ ਫਿਰ ਦਫ਼ਤਰੋਂ ਪਤਾ ਕਰ ਲਾਂਗੇ।
ਤੇ ਕਹਿ ਦੂਗੀ ਨਹੀਂ ਆਏ ਡੈਡੀ ਜੀ, ਫਿਰ ਕੀ ਕਰ ਲੋਗੇ?
ਤੇ ਫਿਰ ਦਫ਼ਤਰੋਂ ਪਤਾ ਕਰ ਆਵਾਂਗਾ।
ਫੇਰ ਜਾਇਓ, ਪਹਿਲਾਂ ਮੇਰੇ ਕਹਿਣ ਤੇ ਨਾ ਜਾਇਓ ਤੁਸੀਂ।
ਉਹ ਰਮਨ, ਇਹਨੂੰ ਥੋੜਾ ਟਾਈਮ ਲੱਗਣਾ ਵਾ, ਐਡੀ ਛੇਤੀ ਝੋਲੇ ਨਹੀਂ ਆ ਪੈਸਿਆਂ ਨਾਲ ਭਰਨੇ।
ਚੰਗਾ, ਨਹੀਂ ਭਰਨੇ ਨਾ ਤੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੋ ਫਿਰ।
ਮੈਂ ਬਾਹਰੋਂ ਆਇਆ ਵਾਂ, ਤੂੰ ਇਹਨਾਂ ਨਹੀਂ ਪੁੱਛਿਆ ਵੀ ਪਾਣੀ ਲਿਆਵਾਂ, ਚਾਹ ਲਿਆਵਾਂ?
ਚੰਗਾ, ਆਪਣੀਆਂ ਮਰਜ਼ੀਆਂ ਕਰੋ, ਕਿਸੇ ਦਿਨ ਨੂੰ ਪਛਤਾਓਗੇ।
ਰਮਨ ਤੇ ਇੱਕੋ ਹੀ ਗੱਲ ਕਰੀ ਜਾਂਦੀ ਆ ਵੀ ਜਾਓ ਉੱਥੋਂ ਪੈਸਿਆਂ ਦਾ ਪਤਾ ਕਰੋ, ਆਹ ਕੰਮ ਕਰ ਆਓ। ਉਹਦਾ ਵਿਚਾਰੀ ਦਾ ਬੰਦਾ ਗਿਆ ਵਾ, ਉਹਨੂੰ ਪਤਾ ਵੀ ਜ਼ਿੰਦਗੀ ਕਿੱਦਾਂ ਕੱਟਣੀ ਤੇ ਕਿੱਦਾਂ ਨਹੀਂ। ਇਹਨੂੰ ਸਿਰਫ ਪੈਸੇ ਨਾਲ ਲਾਲਚ ਨੇ ਖਾ ਲਿਆ ਵਾ। ਚੱਲ ਕੋਈ ਗੱਲ ਨਹੀਂ, ਆ ਇਹਦਾ ਮੈਸੇਜ ਉਹਨੇ ਦੱਸ ਦੇਣਾ ਵਾ। ਨਾ ਦੱਸੂਗੀ ਤੇ ਚਲੋ ਦਫ਼ਤਰੋਂ ਪਤਾ ਕਰਾਵਾਂਗੇ, ਫਿਰ ਕੀ ਕਰਨਾ।
ਸੰਦੀਪ ਪਤਾ ਨਹੀਂ ਕੀ ਕਰਨ ਡਈ ਆ, ਇਹਨੂੰ ਮਾਰਦੀ ਆ ਆਵਾਜ਼। ਇਹਦੇ ਪਿਓ ਨੇ ਤੇ ਨਾ ਮੈਨੂੰ ਪੱਲਾ ਨਹੀਂ ਫੜਾਇਆ। ਇਹਨੂੰ ਕਹਿੰਨੀ ਆ ਵੀ ਤੂੰ ਧਿਆਨ ਰੱਖ ਉਹਦਾ। ਸੰਦੀਪ ਪੁੱਤ, ਗੱਲ ਸੁਣ ਮੇਰੀ।
ਆ ਗਈ ਮੰਮੀ ਜੀ। ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣਾ ਪੁੱਤ ਮੈਂ ਤੈਨੂੰ ਕੀ ਆ, ਉਹ ਜਿਹੜੇ ਪੈਸੇ ਨਹੀਂ ਉਹਦੇ ਨਾਲ ਆਉਣੇ ਜੋਤ ਦੇ?
ਹਾਂਜੀ।
ਉਹ ਪਰਸੋਂ ਦਾ ਉਹਨਾਂ ਨੇ ਕਿਹਾ ਸੀ ਵੀ ਪਰਸੋਂ ਪੈ ਜਾਣੇ ਆ।
ਅੱਛਾ।
ਪਰਸੋਂ ਦਾ ਦਿਨ ਵੀ ਲੰਘ ਗਿਆ, ਕੱਲ ਦਾ ਵੀ ਲੰਘ ਗਿਆ ਤੇ ਅੱਜ ਵੀ ਲੰਘ ਚੱਲਿਆ ਵਾ।
ਫਿਰ ਪੈਸੇ ਆਏ ਕਿਉਂ ਨਹੀਂ ਆ?
ਡੈਡੀ ਤੇਰੇ ਆਏ ਬਾਹਰੋਂ ਤਾਂ ਉਹਨਾਂ ਨੂੰ ਸਗੋਂ ਮੈਂ ਕਿਹਾ, ਮੈਂ ਕਿਹਾ ਜਾਓ ਜਾ ਕੇ ਤੇ ਬੈਂਕ ਚੋਂ ਪਤਾ ਕਰਕੇ ਆਓ ਵੀ ਪੈਸੇ ਆ ਗਏ ਆ ਕਿ ਨਹੀਂ।
ਹਾਂਜੀ।
ਇਹ ਕੋਈ ਨਹੀਂ, ਜੋਤ ਨੂੰ ਮੈਸੇਜ ਆ ਹੀ ਜਾਣਾ ਵਾ। ਕਿਸੇ ਟਾਈਮ ਪੁੱਤ ਮੈਸੇਜ ਆਉਂਦਾ ਹੀ ਨਹੀਂਗਾ, ਤੇ ਜੇ ਆ ਵੀ ਗਿਆ ਤੇ ਜੇ ਉਹਦੇ ਢਿੱਡ ਦੇ ਵਿੱਚ ਬੇਈਮਾਨੀ ਹੋਈ, ਉਹਨੇ ਸਾਨੂੰ ਨਾ ਦੱਸਣਾ ਹੋਇਆ।
ਉਹਨੇ ਦੱਸਣਾ ਹੀ ਨਹੀਂ ਆ।
ਤੇ ਇਹ ਕੋਈ ਗੱਲ ਨਹੀਂ, ਉਹਨੂੰ ਪੁੱਛ ਲੈਨੇ ਆ। ਤੂੰ ਮੇਰੀ ਧੀ ਨਾਲ ਇੱਕ ਗੱਲ ਦਾ ਧਿਆਨ ਰੱਖ।
ਹਾਂਜੀ।
ਤੂੰ ਇਹਦਾ ਫੋਨ ਵੇਖ।
ਨਹੀਂ ਨਹੀਂ ਮੰਮੀ, ਫੋਨ ਨਹੀਂ ਵੇਖਣਾ। ਉਹਨੂੰ ਮੈਂ ਨਾ ਆਪਣੀਆਂ ਗੱਲਾਂ ਵਿੱਚ ਲਿਆ ਕੇ ਨਾ ਉਹਨੂੰ ਉੱਦਾਂ ਹੀ ਪੁੱਛ ਲੈਂਦੀ ਆ।
ਉਦਾਂ ਬੜੀ ਤੇਜ਼ ਹੀ ਉਹ, ਜੇ ਤੂੰ ਕਹੇ ਨਾ ਚੁੱਪ ਚਪੀਤੇ ਦੱਸ ਦੂਗੀ।
ਤੇਜ਼ ਤੇ ਚਲੋ ਹੈਗੀ ਆ, ਜੇ ਉਹਨੂੰ ਮੰਮੀ ਪਤਾ ਲੱਗ ਗਿਆ ਨਾ ਇਹਨਾਂ ਨੇ ਚੋਰੀ ਮੈਸੇਜ ਵੇਖਿਆ, ਉਹਨੇ ਹੋਰ ਹੋ ਜਾਣਾ ਫਿਰ।
ਮੇਰੀ ਗੱਲ ਸੁਣ, ਜਦੋਂ ਨਹਾਉਣ ਨਹਾਉਣ ਜਾਊਗੀ ਨਾ, ਫੋਨ ਨਾਲ ਤੇ ਨਹੀਂ ਉਹਨੇ ਖੜਨਾ, ਇੱਥੇ ਪਿਆ ਹੋਣਾ ਵਾ, ਚੈੱਕ ਕਰ ਲਈ ਇੱਕ ਵਾਰ।
ਇੱਕ ਪਾਸਵਰਡ ਦਾ ਨਹੀਂ ਪਤਾ, ਫਿਰ ਕੀ ਕਰਾਂਗੇ?
ਤੂੰ ਕਵੀ ਨਾ ਵੀ ਮੇਰੇ ਫੋਨ ਦੇ ਵਿੱਚ ਰੀਚਾਰਜ ਹੈ ਨਹੀਂ ਆ, ਤੇ ਜੋਤ ਜਰੀ ਕੋ ਫੋਨ ਦੇ ਮੈਨੂੰ ਲੌਕ ਖੋਲ ਕੇ ਤੇ ਮੈਂ ਆਪਣੇ ਪਿੰਡ ਕਰਨਾ ਵਾ।
ਆਹੋ, ਜਾਂ ਇੱਦਾਂ ਬਹਾਨਾ ਲਾ ਦਿੰਦੀ ਆ ਫਿਰ।
ਬਹਾਨਾ ਲੈ ਕੇ ਤੇ ਫੋਨ ਲੈ ਲਈ ਉਹਦੇ ਕੋਲ। ਚੱਲ ਇਹ ਵੀ ਪਤਾ ਤੇ ਲੱਗੇ ਵੀ ਆਏ ਆ ਕਿ ਨਹੀਂ ਆਏ। ਉਹਨੇ ਨਹੀਂ ਜੇ ਦੱਸਣਾ। ਮੈਂ ਤਾਂ ਸਾਰੇ ਟੱਬਰ ਨੂੰ ਦਵਾਈਆਂ ਦੇਣ ਡਈ ਆ ਵੀ ਆਪਣਾ ਆਪ ਸਾਂਭ ਲਓ, ਪਰ ਮੇਰੀ ਸੁਣਦਾ ਹੀ ਨਹੀਂ ਕੋਈ।
ਡੈਡੀ ਨੇ ਨਹੀਂ ਸੁਣਨੀ ਇਹ, ਡੈਡੀ ਨੇ ਨਹੀਂ ਸੁਣਨੀ, ਇਹ ਸਾਨੂੰ ਕੰਮ ਕਰਨਾ ਪੈਣਾ ਵਾ।
ਤੂੰ ਇਹੋ ਹੀ ਬਹਾਨਾ ਲਾ ਜਿਹੜਾ ਤੈਨੂੰ ਮੈਂ ਦੱਸਿਆ ਵਾ, ਇਹ ਸਿਰੇ ਵੀ ਲੱਗ ਜਾਣਾ ਈ।
ਚਲੋ ਆਉਂਦੀ ਆ ਨਾ ਤੇ ਮੈਂ ਵੇਖਦੀ ਆ ਫਿਰ।
ਆਹ ਪੁੱਛ ਉਹਨੂੰ ਇੱਕ ਵਾਰ।
ਪਹਿਲਾਂ ਵੇਖਣਾ ਪੈਣਾ ਨਾ, ਛੇਤੀ ਨਾ ਆ ਜਾਏ ਕਿਤੇ, ਨਹਾਉਣ ਡਈ ਆ।
ਕੋਈ ਗੱਲ ਨਹੀਂ, ਤੂੰ ਉਹਨੂੰ ਹੀ ਕਹਿ ਦੀ ਨਾ ਵੀ ਜੋਤ ਮੈਨੂੰ ਦੇ ਫੋਨ ਆਪਣਾ ਲੌਕ ਖੋਲ ਕੇ ਤੇ ਮੈਂ ਪਿੰਡ ਕਰਨਾ, ਮੇਰੇ ਫੋਨ 'ਚ ਰੀਚਾਰਜ ਖਤਮ ਹੋਇਆ ਤਾਂ ਦਲਜੀਤ ਕਹੀਂ ਅੱਡੇ ਵੱਲ ਨੂੰ ਗਿਆ ਵਾ ਤੇ ਮੇਰਾ ਫੋਨ ਨਹੀਂ ਚੁੱਕਣ ਡਿਆ, ਮੈਂ ਰੀਚਾਰਜ ਕਰਵਾਉਣਾ ਸੀ।
ਚਲੋ ਵੇਖਦੀ ਫਿਰ ਕੀ ਕਹਿੰਦੀ ਆ ਭਲਾ।
ਆਹ ਪੁੱਤ, ਸੌ ਬਹਾਨੇ ਬਣਾ ਲਈਦੇ ਆਪਣੇ ਘਰ ਦਾ ਕਰਕੇ।
ਹਾਂਜੀ, ਇਹ ਤਾਂ ਕਰਨਾ ਹੀ ਪੈਣਾ ਮੰਮੀ ਉੱਦਾਂ ਨਹੀਂ।
ਆਹੋ, ਤੇ ਨਾਲੇ ਇਹ ਜਿਹੜੇ ਪੈਸੇ ਤੁਹਾਡੇ ਕੋਲ ਹੀ ਆਉਣੇ, ਤੁਹਾਡੇ ਕਿਤੇ ਕੱਲ ਨੂੰ ਕੰਮ ਆ ਜਾਣਗੇ, ਤੁਹਾਡੇ ਬੱਚੇ ਦੇ, ਤੁਹਾਡੇ।
ਇਹ ਨਾ ਮੈਂ ਆਪਣੇ ਭਰਾ ਨੂੰ ਦੱਸ ਦਿੱਤਾ ਹੋਵੇ ਉਹਨੇ ਕਿ ਮੈਸੇਜ ਆ ਗਿਆ ਵਾ।
ਐਸੇ ਗੱਲ ਦਾ ਤੇ ਮੈਨੂੰ ਡਰ ਵਾ।
ਤੇ ਪਰ ਨਾ ਤੇਰਾ ਪਿਓ ਤੇ ਮੇਰੀ ਗੱਲ ਮੰਨਦਾ ਹੀ ਨਹੀਂਗਾ। ਮੈਂ ਵੀ ਇਹੋ ਗੱਲ ਕਹਿਣ ਡਈ ਆ ਵੀ ਜੇ ਉਹਨੂੰ ਪੈਸੇ ਕਢਾ ਕੇ ਦੇ ਤੇ ਪੈਸੇ ਕਿਹਨੂੰ ਮਾੜੇ ਲੱਗਦੇ ਆ?
ਇਹ ਤੇ ਗੱਲ ਹੈ ਵਾ। ਚਲੋ ਮੈਂ ਵੇਖਨੀ ਆ ਫਿਰ, ਠੀਕ ਆ।
ਚੱਲ ਠੀਕ ਆ, ਵੇਖ ਲਾ, ਆਉਂਦੀ ਆ ਨਾ ਤੇ ਪੁੱਛੀ ਉਹਨੂੰ।
ਹਾਂਜੀ।
ਚੱਲ ਜਿਹੜਾ ਤਰੀਕਾ ਇਹਨੂੰ ਮੈਂ ਦੱਸਿਆ ਨਾ, ਜੇ ਉਹੀ ਤਰੀਕਾ ਵਰਤੂਗੀ ਨਾ, ਫੋਨ ਲਾ ਕੇ ਤੇ ਹਵੇਲੀ ਵੱਲ ਨੂੰ ਚੱਲ ਜੇ ਤੇ ਉੱਥੇ ਜਾ ਕੇ ਤੇ ਵੇਖ ਆਵੇ, ਕਿਉਂਕਿ ਜਿੰਨੀ ਭੋਲੀ ਇਹ ਕਹਿੰਦੇ ਆ ਨਾ, ਓਨੀ ਭੋਲੀ ਉਹ ਹੈਗੀ ਨੀਗੀ, ਉਹ ਬਹੁਤ ਤੇਜ਼ ਵਾ।
ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਕਰਨਾ ਕੀ ਆ, ਇਹਦੇ ਨਾਲ ਖਲਾਰਾ ਜਿਹਾ ਪਿਆ ਸੀ, ਸਾਗ ਬਣਾਇਆ ਸੀ ਨਾ ਮੰਮੀ ਹੁਣਾਂ ਨੇ।
ਤੇ ਮੈਨੂੰ ਦੱਸ ਦਿੰਦੀ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ ਸਾਫ਼। ਇਹ ਕਿੰਨਾ ਕੁ ਕੰਮ ਆ? ਸਾਗ ਬਣਾਓ, ਤੁਹਾਨੂੰ ਪਤਾ ਖਲਾਰਾ ਪੈ ਹੀ ਜਾਂਦਾ ਵਾ, ਸਾਰਾ ਦਿਨ ਤੇ ਕੰਮ ਰਹਿੰਦਾ ਸਾਗ ਦਾ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਨਾ, ਮੈਨੂੰ ਦੱਸ ਦਿਆ ਕਰ ਜਿਹੜਾ ਕੰਮ ਹੁੰਦਾ ਵਾ, ਮੈਂ ਨਾਲ ਕਰਵਾ ਦਿਆ ਕਰੂੰਗੀ।
ਉਹ ਨਹੀਂ ਨਹੀਂ ਦੀਦੀ, ਘਰ ਦੇ ਕੰਮ ਤੇ ਕਰਨੇ ਹੀ ਆ, ਨਾਲੇ ਵਿਹਲੀ ਬੈਠੀ ਦਾ ਨਹੀਂ ਸਰਦਾ ਹੈਗਾ।
ਚੱਲ ਦੋਵੇਂ ਰਲ ਕੇ ਕਰ ਲਿਆ ਕਰਾਂਗੇ, ਫਿਰ ਕੀ ਆ, ਨਾਲੇ ਤੇਰਾ ਵੀ ਮਨ ਲੱਗ ਜਾਂਦਾ ਵਾ।
ਚਲੋ ਕੋਈ ਨਹੀਂ, ਮੈਂ ਦੱਸ ਦਿਆ ਕਰੂੰਗੀ। ਇਹ ਤੇ ਥੋੜਾ ਜਿਹਾ ਹੀ, ਮੈਂ ਤਾਂ ਕਰਕੇ ਕਰ ਲਿਆ ਵਾ।
ਮੈਂ ਨਾ ਤੇਰੇ ਵੱਲ ਕੰਮ ਆਈ ਸੀ।
ਹਾਂਜੀ।
ਤੂੰ ਨਾ ਮੈਨੂੰ ਆਪਣਾ ਫੋਨ ਦੇਏਂਗੀ? ਮੈਂ ਨਾ ਪਿੰਡ ਗੱਲ ਕਰਨੀ ਸੀ ਤੇ ਮੇਰੇ ਫੋਨ 'ਚ ਪੈਸੇ ਖਤਮ ਹੋ ਗਏ ਆ।
ਦੀਦੀ, ਫੋਨ ਅੰਦਰ ਹੀ ਪਿਆ ਵਾ, ਇਹ ਕਿਹੜੀ ਗੱਲ ਆ, ਤੁਸੀਂ ਅੰਦਰੋਂ ਲੈ ਲਓ।
ਨਹੀਂ। ਮੈਂ ਚੱਲ ਪੁੱਛ ਕੇ ਲੈ ਲੈਣੀ ਆ, ਫਿਰ ਚੰਗੇ ਨਹੀਂ ਲੱਗੀਦਾ ਇਦਾਂ।
ਓਹੋ, ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਜਿਹੜੀ ਚੀਜ਼ ਦੀ ਲੋੜ ਹੋਏ ਤੁਸੀਂ ਅੰਦਰੋਂ ਲੈ ਲਿਆ ਕਰੋ।
ਇਹ ਵੀ ਘਰ ਨਹੀਂ ਹੈਗੇ ਸੀ, ਨਹੀਂ ਤੇ ਮੈਂ ਇਹਨਾਂ ਦੇ ਫੋਨ ਤੋਂ ਕਰ ਲੈਣਾ ਸੀ।
ਨਹੀਂ ਨਹੀਂ, ਫੋਨ ਅੰਦਰੇ ਪਿਆ ਜੇ, ਤੁਸੀਂ ਕਰ ਲਓ ਗੱਲ ਹੈ।
ਚੱਲ ਠੀਕ ਆ, ਮੈਂ ਲੈ ਲੈਣੀ ਫੋਨ, ਠੀਕ ਆ।
ਹਾਂਜੀ, ਲੈ ਲਓ।
ਪਤਾ ਨਹੀਂ ਹੁਣ ਫੋਨ ਕਿੱਥੇ ਰੱਖਿਆ ਇਹਨੇ, ਲੱਭ ਹੀ ਗਿਆ। ਵੇਖ ਹਾਂ, ਕਿੰਨੀ ਵਾਰਾਂ ਫੋਨ ਕੀਤਾ ਭਰਾ ਨੂੰ, ਮੈਨੂੰ ਲੱਗਦਾ 24 ਘੰਟੇ ਡਈ ਰਹਿੰਦੀ ਭਰਾ ਦੇ ਨਾਲ। ਵੇਖਦੀ ਆ ਮੈਸੇਜ ਆਇਆ ਕੋਈ। ਲੈ, ਮੈਸੇਜ ਤੇ ਕੋਈ ਵੀ ਨਹੀਂ ਆਇਆ। ਮੰਮੀ ਐਵੇਂ ਟੈਨਸ਼ਨ ਲਈ ਜਾਂਦੇ ਆ, ਮੈਸੇਜ ਆ ਗਿਆ ਹੋਣਾ ਵਾ, ਇਹਨੇ ਦੱਸਣਾ ਨਹੀਂ ਆ। ਚਲੋ ਦੱਸੂਗੀ ਤੇ ਹੈ ਹੀ ਮਾੜਾ ਮੋਟਾ ਕਿ ਮੈਸੇਜ ਆਇਆ ਵਾ। ਇਦਾਂ ਕਰਦੀ ਆ, ਮੈਸੇਜ ਤੇ ਵੇਖ ਲਿਆ ਵਾ, ਜੇ ਇਹਨੇ ਵੇਖ ਲਿਆ ਕਿ ਮੰਮੀ ਨੂੰ ਫੋਨ ਕੀਤਾ ਕਿ ਨਹੀਂ ਕੀਤਾ, ਚਲਾਕ ਬੜੀ ਐ। ਇਦਾਂ ਕਰਦੀ ਆ, ਮੰਮੀ ਦਾ ਨੰਬਰ ਵਿੱਚ ਭਰ ਦਿੰਦੀ ਆ, ਇਹਨੂੰ ਪਤਾ ਲੱਗ ਜੂਗਾ। ਚੱਲ ਇਹਨੂੰ ਹੁਣ ਸ਼ੱਕ ਨਹੀਂ ਹੋਊਗਾ ਕਿ ਕੀਤਾ ਫੋਨ ਕਿ ਨਹੀਂ ਕੀਤਾ।
ਪਾਲਕ ਤੇ ਦਲਜੀਤ ਕੋ ਬਿਜਾਈ ਸੀ, ਨਿਕਲੀ ਨੀ ਗੀ ਅਜੇ। ਚੱਲ ਆਲੂ ਵੀ ਜਿਹੜੇ ਆ ਨਾ ਖਾਣ ਪੀਣ ਜੋਗੇ ਹੋ ਹੀ ਜਾਣੇ ਮਾੜੇ ਮੋਟੇ ਜੀ। ਵਿਹਲਾ ਵੀ ਥਾਂ ਪਿਆ ਹੀ ਰਹਿਣਾ ਸੀਗਾ, ਕੋਈ ਨਾ ਕੋਈ ਚੀਜ਼ ਲਾਈ ਹੋਵੇ ਤਾਂ ਹੋ ਹੀ ਜਾਂਦੀ ਆ।
ਮੰਮੀ, ਤੁਸੀਂ ਇੱਥੇ ਕੀ ਵੇਖਣ ਡੇ?
ਇੱਥੇ ਪੁੱਤ ਮੈਂ ਕੀ ਵੇਖਣਾ ਵਾ, ਦਲਜੀਤ ਨੂੰ ਕਿਹਾ ਸੀ ਤੇ ਉਹਨੇ ਪਾਲਕ ਬੀਜੀ ਸੀ ਤੇ ਵੇਖਣ ਆਈ ਆ, ਪਾਣੀ ਤਾਂ ਉਹਨੇ ਲਾਤਾ ਪਰ ਹੋਈ ਨੀ ਗੀ ਉਹੋ ਜੀ।
ਚਲ ਮੰਮੀ, ਕੋਈ ਗੱਲ ਨਹੀਂ, ਹੋ ਜੂਗੀ ਆਪੇ।
ਆ ਜਾ, ਉੱਥੇ ਗੱਲ ਕਰਦੇ ਆ। ਕੰਮ ਹੀ ਕੋਈ ਪੁੱਤ?
ਹਾਂਜੀ।
ਤੁਸੀਂ ਮੈਨੂੰ ਜਿਹੜਾ ਕੰਮ ਕਿਹਾ ਸੀ ਨਾ, ਮੈਂ ਕਰ ਆਈ ਹਾਂ ਉਹ ਕੰਮ।
ਆਹੋ। ਕਰ ਆਈ ਆ?
ਹਾਂਜੀ।
ਤੇ ਕੀ ਦੱਸਿਆ ਫਿਰ?
ਉਹ ਡਈ ਸਫਾਈ ਕਰਨ।
ਅੱਛਾ।
ਤੇ ਮੈਨੂੰ ਬਹਾਨਾ ਲਾਇਆ, ਮੈਂ ਕਿਹਾ ਮੈਂ ਪਿੰਡ ਫੋਨ ਕਰਨਾ ਵਾ, ਮੇਰੇ ਫੋਨ 'ਚ ਪੈਸੇ ਹੈ ਨਹੀਂ ਆ।
ਹਾਂ। ਆਹੋ, ਠੀਕ ਆ।
ਇਹ ਘਰ ਹੁੰਦੇ ਤੇ ਮੈਂ ਇਹਨਾਂ ਦੇ ਫੋਨ ਤੇ ਕਰ ਲੈਣੀ ਗੱਲ। ਤੇ ਕਹਿੰਦੀ ਕੋਈ ਗੱਲ ਨਹੀਂ, ਇਹ ਕਿੱਡੀ ਕੁ ਵੱਡੀ ਗੱਲ ਵਾ, ਤੂੰ ਅੰਦਰੋਂ ਫੋਨ ਲੈ ਲੈਂਦੀ।
ਅੱਛਾ।
ਮੈਂ ਕਿਹਾ ਜੇ ਮੈਂ ਇਦਾਂ ਚੋਰੀ ਲੈਂਦੀ ਫਿਰ ਚੰਗੇ ਨਹੀਂ ਲੱਗੀਦਾ।
ਆਹੋ, ਤੈਨੂੰ ਪਤਾ ਲੱਗ ਜਾਂਦਾ ਤਾਂ ਕਹਿਣਾ ਸੀ ਚੋਰੀ ਫੋਨ ਚੈੱਕ ਕਰਨ ਡਈ ਮੇਰਾ।
ਹਾਂਜੀ, ਤੇ ਮੈਂ ਜਾ ਕੇ ਫੋਨ ਵੇਖਿਆ, ਭਰਾ ਨੂੰ ਤੇ ਬੜੇ ਫੋਨ ਕਰਦੀ ਐ।
ਅੱਛਾ।
24 ਘੰਟੇ ਮੈਨੂੰ ਲੱਗਦਾ ਲੱਗੀ ਰਹਿੰਦੀ ਉਹਦੇ ਨਾਲ।
ਤੇ ਜਿਹੜਾ ਕੰਮ ਤੈਨੂੰ ਮੈਂ ਕਿਹਾ ਸੀ ਉਹ ਦੱਸ।
ਮੈਸੇਜ ਨਹੀਂ ਆਇਆ ਅਜੇ।
ਨਹੀਂ ਆਇਆ?
ਮੈਸੇਜ ਨਹੀਂ ਆਇਆ ਕੋਈ ਵੀ।
ਫੇਰ ਅਜੇ ਪਈ ਨਹੀਂ ਹੋਣੀ।
ਤੇ ਮੈਂ ਨਾ ਉਹਦਾ ਨੰਬਰ ਭਰ ਆਈ ਮੰਮੀ ਦਾ ਵਿੱਚ, ਮੈਂ ਕਿਹਾ ਇਹਨੂੰ ਸ਼ੱਕ ਨਾ ਹੋਊਗਾ ਕਿ ਫੋਨ ਕੀਤਾ ਕਿ ਨਹੀਂ ਕੀਤਾ।
ਚੱਲ ਹਾਂ, ਤੇਰਾ ਕੰਮ ਠੀਕ ਆ। ਜੇ ਮੰਮੀ ਦੇ ਨਾਲ ਰਵੇਂਗੀ ਨਾ, ਤੇਰਾ ਵੀ ਦਿਮਾਗ ਕੰਮ ਕਰਨ ਲੱਗ ਪੈਣਾ ਵਾ।
ਹਾਂਜੀ।
ਆ ਚਲਾਕੀਆਂ ਸਿੱਖੀ ਜਾ ਮੇਰੇ ਕੋਲੋਂ।
ਸਾਨੂੰ ਹੀ ਕਰਨਾ ਪੈਣਾ ਸਾਰਾ ਕੁਝ।
ਆਹੋ।
ਡੈਡੀ ਤੇ ਉਹਦੇ ਵੱਲ ਦੇ ਆ।
ਡੈਡੀ ਨੇ ਤਾਂ ਉਹਦਾ ਹੀ ਸਾਥ ਦੇਣਾ ਵਾ। ਡੈਡੀ ਤਾਂ ਕਿਸੇ ਗੱਲ ਨੂੰ ਸੁਣਨ ਨੂੰ ਤਿਆਰ ਹੀ ਨਹੀਂ ਗਾ ਹੈਗਾ ਵੀ ਤੁਸੀਂ ਕੀ ਕਹਿੰਦੇ ਜੇ।
ਹੈ ਉਹਦਾ ਚਲਾਕ ਬੜੀ ਆ ਇਹ।
ਚਲਾਕ ਵਾ।
ਤੇ ਜੇ ਇਹਨੇ ਮੈਸੇਜ ਡਿਲੀਟ ਕਰਤਾ ਫਿਰ ਕੀ ਕਰਾਂਗੇ?
ਤੇ ਕੋਈ ਗੱਲ ਨਹੀਂ, ਤੇਰੇ ਡੈਡੀ ਦਾ ਪਿੱਛਾ ਮੈਂ ਛੱਡਣਾ ਵਾ। ਉਹਨਾਂ ਨੂੰ ਮੈਂ ਕਹਿਣਾ ਬੈਂਕ 'ਚੋਂ ਪਤਾ ਕਰਕੇ ਆਓ ਵੀ ਆਏ ਆ ਕਿ ਨਹੀਂ ਆਏ।
ਇਦਾਂ ਹੀ ਕਰਨਾ।
ਕੀ ਕਰਨ ਡਈ ਆ ਹੁਣ?
ਸਫਾਈ ਕਰਨ ਡਈ ਸੀ ਚੌਂਕੇ 'ਚ।
ਚਲ ਆ ਚੱਲੀਏ ਫਿਰ, ਘੁੱਟ ਚਾਹ ਬਣਾ ਕੇ ਪੀਏ।
ਆ ਜਾਓ।
ਮੈਸੇਜ ਪਤਾ ਨਹੀਂ ਕਿੱਦਾਂ ਆ ਗਿਆ ਵਾ, ਵੇਖਾਂ ਤੇ ਸਹੀ। ਚੱਲ ਆ ਵੀ ਚੰਗਾ ਹੋ ਗਿਆ ਵਾ, ਇਹ ਤੇ ਪੈਸਿਆਂ ਦਾ ਹੀ ਮੈਸੇਜ ਆ। ਵੀਰ ਜੀ ਕਹਿੰਦੇ ਸੀ ਵੀ ਤੈਨੂੰ ਪੈਸਿਆਂ ਦੀ ਬੜੀ ਲੋੜ ਆ, ਤੇ ਗੱਲ ਵੀ ਸੱਚ ਆ। ਜੇ ਇਕੱਲੀ ਬਹਿ ਕੇ ਸੋਚਾਂ ਨਾ, ਫੇਰ ਹੀ ਸਮਝ ਆਉਂਦੀ ਆ ਵੀ ਗਾਂਹ ਲੋੜਾਂ ਕਿੰਨੀਆਂ ਵਾ। ਪੈਸੇ ਤੇ ਆ ਗਏ ਆ। ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਬਾਅਦ ਚ ਦੱਸਣੀ ਆ, ਪਹਿਲਾਂ ਮੈਂ ਵੀਰ ਜੀ ਨੂੰ ਦੱਸਦਾ। ਫੋਨ ਤੇ ਕਰ ਹੀ ਲਵਾਂ ਨਾ ਉਹਨਾਂ ਨੂੰ। ਹੈਲੋ।
ਚੱਲ ਠੀਕ ਆ, ਠੀਕ ਆ ਫਿਰ ਜੋਤ, ਜਿਹੜੀ ਗੱਲ ਸਮਝਾਈ ਆ ਨਾ, ਹੁਣ ਉੱਤੇ ਰਹੀਂ ਹੁਣ। ਚੰਗਾ ਚੰਗਾ।
ਕਿਹਦਾ ਆਉਂਦਿਆ ਸੀ ਫੋਨ?
ਓਏ ਆਉਣਾ ਕਿਹਦਾ ਵਾ, ਜੋਤ ਦਾ ਆਉਣ ਡਿਆ ਸੀ।
ਜੋਤ ਦਾ? ਉਦਾਂ ਹੀ?
ਉਹ ਜਿਹੜਾ ਫੰਡ ਜਿਹਾ ਨਹੀਂ ਮਿਲਣਾ?
ਆਹੋ।
35-40 ਲੱਖ ਰੁਪਈਆ, ਉਹ ਉਹਦੇ ਖਾਤੇ 'ਚ ਆ ਗਏ ਆ।
ਅੱਛਾ, ਮਿਲ ਗਏ ਆ?
ਤੇ ਆਹੋ, ਪਰਸੋਂ ਚੌਥ ਜੇ ਵੀ ਡਈ ਸੀ ਫੋਨ ਕਰਨ ਤੇ ਉਦਣ ਗਏ ਸਾਈਨ ਸੂਨ ਕਰਾਉਣ।
ਅੱਛਾ।
ਤੇ ਤਿੰਨਾਂ ਕੁ ਦਿਨਾਂ ਬਾਅਦ ਖਰੇ ਪਾ ਦਿੰਦੇ ਆ।
ਠੀਕ ਆ।
ਆਹੋ, ਤੇ ਅੱਜ ਆ ਗਏ ਤੇ ਮੈਨੂੰ ਡਈ ਫੋਨ ਕਰਨ ਵੀ ਵੀਰ ਜੀ ਪੈਸੇ ਆ ਗਏ ਆ। ਤੇ ਮੈਂ ਕਿਹਾ ਵੀ ਜੇ ਪੈਸੇ ਆ ਗਏ ਆ ਨਾ, ਤੇ ਉਹਨਾਂ ਨੂੰ ਸਾਂਭ ਕੇ ਰੱਖੀ ਹੁਣ, ਇਹਨਾਂ ਦੀਆਂ ਗੱਲਾਂ 'ਚ ਆਣ ਕੇ ਤੇ ਐਵੇਂ ਨਾ ਕਿਤੇ ਗਵਾ ਬੈਠੀ।
ਆਹੋ, ਉਹਨੂੰ ਚੰਗੀ ਤਰ੍ਹਾਂ ਸਮਝਾਉਣਾ ਸੀ ਨਾ।
ਉਹ ਮੈਂ ਤੇ ਬੜਾ ਸਮਝਾਇਆ ਵਾ।
ਹੈਗੀ ਤੇ ਨਿਆਣੀ ਆ ਵਿਚਾਰੀ, ਉਹਨੂੰ ਕਿਹੜੀ ਸਮਝ ਹੈਗੀ ਐ ਇੰਨੀ? ਇੰਨੇ ਪੈਸੇ ਉਹਨੇ ਕਿਹੜੇ ਕਦੇ ਸਾਂਭੇ ਆ?
ਉਹ ਤੇਰੀ ਗੱਲ ਠੀਕ ਵਾ। ਉਦਣ ਮੈਨੂੰ ਕਹਿਣ ਡਈ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਪੈਸੇ ਇਹਨਾਂ ਨੇ ਵਰਤਣੇ ਆ।
ਆਹੋ।
ਤੇ ਮੈਂ ਕਿਹਾ ਜਿੱਦਣ ਤੂੰ ਵਰਤਣ ਨੂੰ ਦੇਤੇ ਨਾ, ਤੇ ਤੇਰੇ ਹੱਥ ਵੱਢੇ ਜਾਣੇ ਈ ਆ, ਤੇ ਤੈਨੂੰ ਨਹੀਂ ਮੁੜ ਕੇ ਇਹਨਾਂ ਨੇ ਪੁੱਛਣਾ।
ਮੁੜ ਕੇ ਕਿੱਥੇ ਪੁੱਛਣਾ ਉਹਨਾਂ ਨੇ, ਜਦੋਂ ਪੈਸੇ ਉਹਨਾਂ ਦੇ ਦਾ ਆ ਗਏ, ਉਹਨਾਂ ਦੇ ਨੂੰ ਘਰੋਂ ਕੱਢਣ ਤੱਕ ਜਾਣਾ ਵਾ।
ਜਿੱਦਣ ਛੱਡਣ ਗਿਆ ਸੀ ਨਾ ਇਹਨੂੰ ਮੈਂ, ਤੇ ਮਾਸੀ ਉਦਣ ਕਹਿੰਦੀ ਵੀ ਪੁੱਤ ਚੱਲ ਕੋਈ ਗੱਲ ਨਹੀਂ, ਜਿਹੜੇ ਪੈਸੇ ਪੂਸੇ ਆਉਣੇ ਆ ਪੈਲੀ ਲੈ ਕੇ ਤੇ ਇਹਦੇ ਨਾਂ ਕਰਾ ਦਾਂਗੇ।
ਆਹੋ। ਅੱਛਾ।
ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਲੱਗਣਾ ਵਾ ਵੀ ਕਿਹਦੇ ਨਾਂ ਵਾ ਪੈਲੀ ਤੇ ਕਿਹਦੇ ਨਹੀਂ।
ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਵਾ ਹਲੇ, ਜੇ ਤੇ ਉਹ ਲੜ ਲੱਗਣ ਵਾਲਾ ਹੁੰਦਾ ਲਾਗੇ, ਫੇਰ ਤੇ ਸਾਰਾ ਕੁਝ ਦੱਸਦਾ ਘਰ ਦਾ ਵੀ ਇੱਥੇ ਸਾਡੀ ਜ਼ਮੀਨ ਵਾ, ਇੱਥੇ ਆਹ ਕੁਛ ਵਾ।
ਆਹ। ਆਹ।
ਹੁਣ ਉਹ ਤਾਂ ਗਿਆ ਮੁੱਕ, ਤੇ ਇਹਨੂੰ ਵਿਚਾਰੀ ਨੂੰ ਕੀ ਪਤਾ ਵਾ।
ਮੈਂ ਤੈਨੂੰ ਬਥੇਰਾ ਹੁਣ ਸਮਝਾਇਆ ਵਾ।
ਆਹੋ।
ਤੂੰ ਹੁਣ ਫੋਨ ਕਰਕੇ ਤੈਨੂੰ ਇਹੋ ਗੱਲ ਕਹੀਂ ਵੀ ਪੈਸੇ ਆਪਣੇ ਕੋਲ ਹੀ ਰੱਖੀ, ਕਿਤੇ ਰੁਪਈਆ ਨਾ ਭੋਰੀ ਇਹਦੇ ਵਿੱਚੋਂ।
ਕੋਈ ਨਹੀਂ, ਮੈਂ ਵੀ ਸਮਝਾਉਂਗੀ ਉਦਾਂ ਇੱਕ ਵਾਰ।
ਆਹ।
ਤੇ ਪਰ ਇਹ ਆ ਵੀ ਚੱਲ ਗੇੜੇ ਗੂੜਾ ਮਾਰਦੇ ਰਿਹਾ ਕਰੋ ਉੱਥੇ, ਕੁੜੀ ਦੇ ਪੈਰ ਲੱਗੇ ਰਹਿਣਗੇ, ਪਰ ਇਹ ਆ ਵੀ ਮੁੜ ਕੇ ਨਹੀਂ ਆ ਉਹਨਾਂ ਨੇ ਪੁੱਛਣਾ ਹੈਗਾ।
ਓਏ ਉਹ ਤੇ ਹੁਣ ਜਾਵਾਂਗੇ ਹੀ। ਹੂੰ ਹੂੰ ਕੋਈ ਗੱਲ ਨਹੀਂ, ਕਿਸੇ ਦਿਨ ਮੁਖਤਿਆਰ ਭਾਜੀ ਨੂੰ ਨਾਲ ਲਿਆ ਕੇ ਨਾ ਤੇ ਫਿਰ ਮੈਂ ਜਾਊਗਾ, ਨਾਲੇ ਉਹਨਾਂ ਨੂੰ ਮੈਂ ਦੱਸਣਾ ਵਾ ਜਾ ਕੇ।
ਠੀਕ ਆ ਨਾ? ਆਹੋ।
ਕੱਲ੍ਹ ਨੂੰ ਜਾਊਂਗਾ ਹੁਣ ਉਹਨਾਂ ਨਾਲ ਵੀ ਪੈਸੇ ਉਹਦੇ ਖਾਤੇ 'ਚ ਆ ਗਏ ਆ ਤੇ ਮੈਨੂੰ ਡਈ ਫੋਨ ਕਰਨ ਵੀ ਚੱਲ ਦੱਸ ਦਿੰਨੀ ਆ ਤੁਹਾਨੂੰ।
ਆਹੋ।
ਤੇ ਮੈਂ ਤੇ ਹੁਣ ਬਥੇਰਾ ਮੱਥਾ ਮਾਰਿਆ ਸੀ।
ਨਹੀਂ ਚੱਲ ਵਧੀਆ ਵਾ। ਪੈਸੇ ਤੇ ਚੱਲ ਮਿਲ ਗਏ ਵਧੀਆ, ਬਸ ਹੁਣ ਸਾਂਭ ਕੇ ਰੱਖੇ, ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ।
ਉਹ ਯਾਰ ਉਹ ਬੜੇ ਤੇਜ਼ ਵਾ, ਸਾਰਾ ਟੱਬਰ ਹੀ ਖਾਣ ਤੇ ਤੁਲਿਆ ਵਾ ਹੁਣ ਵੀ ਪੈਸੇ ਇੱਕ ਵਾਰੀ ਆ ਜਾਣ ਨਾ ਤੇ ਫੇਰ ਦੱਸਾਂਗੇ ਇਹਨੂੰ।
ਆਹੋ, ਹੈ ਤਾਂ ਸਹੀ ਆ।
ਆਹੋ। ਹੁਣ ਪਤਾ ਸੀ ਨਾ ਸਾਈਨ ਸੂਨ ਕਰਾਉਣੇ ਆ, ਤੇ ਹੁਣ ਬੜੇ ਮਿੱਠੇ ਪਿਆਰੇ ਹੋਏ ਸੀ ਵੀ ਜੋਤ ਤੂੰ ਘਰ ਨੂੰ ਆ ਜਾ, ਸਾਡਾ ਟਾਈਮ ਨਹੀਂ ਗਾ ਲੱਗਣਾ, ਤੇ ਉਹਨੂੰ ਕਹਿ ਲਵਲੀ ਨੂੰ ਵੀ ਛੱਡ ਜੇ।
ਚਲੋ ਕੋਈ ਗੱਲ ਨਹੀਂ। ਅੱਛਾ। ਹੂੰ।
ਤਾਂ ਹੀ ਫੋਨ ਕੀਤਾ, ਮੈਨੂੰ ਨਹੀਂ ਇਹਨਾਂ ਦਾ ਪਤਾ।
ਉਹ ਚੱਲ ਕੋਈ ਗੱਲ ਨਹੀਂ ਆ, ਇਹ ਆ ਵੀ ਤੁਸੀਂ ਕੁੜੀ ਨੂੰ ਸਮਝਾ ਕੇ ਰੱਖੋ, ਕਿਉਂਕਿ ਉਹਨਾਂ ਨੂੰ ਤੇ ਅਸੀਂ ਹੁਣ ਕੁਛ ਕਹਿ ਨਹੀਂ ਸਕਦੇ।
ਮਾਸੀ ਦਾ ਤੇ ਮੈਨੂੰ ਪਤਾ ਨਹੀਂ, ਜਿਹੜਾ ਮਾਸੜ ਵਾ ਨਾ, ਉਹ ਨਹੀਂ ਗਾ ਕੋਈ ਵੀ ਗੱਲ ਕਰਦਾ, ਉਹ ਠੀਕ ਵਾ।
ਹੂੰ। ਅੱਛਾ।
ਜੋਤ ਵੀ ਦੱਸਣ ਡਈ ਵੀ ਉਹ ਮੇਰੇ ਵੱਲ ਦੀ ਗੱਲ ਕਰਦੇ ਆ ਜਦੋਂ ਵੀ ਕਰਦੇ ਆ।
ਉਹ ਫਿਰ ਵੀ ਘਰ ਦੇ ਵਿੱਚ ਸਿਆਣੇ ਆ, ਉਹਨਾਂ ਨੂੰ ਤਾਂ ਸਮਝ ਵਾ ਸਾਰੀ ਵੀ ਫਿਰ ਵੀ ਸਾਡੀ ਨੂੰਹ ਆ।
ਉਹ ਆਹੋ ਇਹ ਤੇ ਹੈ ਹੀ ਆ, ਪਰ ਬਾਕੀ ਵੀ ਸਮਝਣ ਨਾ ਫੇਰ ਹੀ ਗੱਲ ਬਣਦੀ ਆ।
ਚਲੋ ਕੋਈ ਗੱਲ ਨਹੀਂ ਆ, ਕੀ ਕਰ ਸਕਦੇ ਆ ਹੁਣ।
ਉਹ ਚੱਲ ਕੋਈ ਗੱਲ ਨਹੀਂ, ਜੇ ਫੋਨ ਆਊਗਾ ਨਾ ਤੇ ਤੂੰ ਉਹਨੂੰ ਸਮਝਾਈ, ਹੁਣ ਮੈਂ ਤੇ ਬਥੇਰਾ ਮੱਥਾ ਮਾਰਨ ਲਿਆ ਉਹਨਾਂ।
ਕੋਈ ਗੱਲ ਨਹੀਂ, ਆਊਗਾ ਫੋਨ ਨਾ ਤੇ ਗੱਲ ਕਰੂੰਗੀ ਮੈਂ ਵੀ।
ਆਹੋ ਤੇ ਕਰ ਲਾ ਹੱਥ ਆ ਤੇ ਫਿਰ ਰੋਟੀ ਪਾਣੀ ਖਾਈਏ।
ਚਲੋ ਆ ਗਈ ਮੈਂ।
ਆਹ।
ਮੰਮੀ ਪਤਾ ਨਹੀਂ ਹਵੇਲੀ ਆ, ਹਵੇਲੀ ਤੇ ਆ। ਮੰਮੀ ਜੀ ਕਿੱਥੇ ਗਏ ਸੀ?
ਮੈਂ ਨਾ ਤੇਰੇ ਚਾਚੇ ਘਰ ਚਲ ਗਈ ਸੀ।
ਅੱਛਾ ਅੱਛਾ, ਮੈਂ ਨਾ ਤੁਹਾਨੂੰ ਇੱਕ ਖੁਸ਼ਖਬਰੀ ਵਾਲੀ ਗੱਲ ਦੱਸਣੀ ਆ।
ਕਿਹੜੀ ਪੁੱਤ, ਦੱਸ।
ਤੁਹਾਨੂੰ ਪਤਾ ਅਸੀਂ ਕਿੰਨੇ ਦਿਨਾਂ ਦੇ ਉਡੀਕਣ ਦੇ ਹਾਂ, ਪਤਾ ਨਹੀਂ ਪੈਸੇ ਕਦੋਂ ਪੈਣੇ ਆ, ਤੇ ਉਹ ਪੈਸਿਆਂ ਦਾ ਮੈਸੇਜ ਆ ਗਿਆ ਵਾ।
ਲੈ ਚੱਲ ਪੁੱਤ, ਇਹ ਤੇ ਬੜਾ ਵਧੀਆ ਹੋ ਗਿਆ ਵਾ। ਜਿਹੜੇ ਪੈਸੇ ਆਏ ਆ ਨਾ, ਚੱਲ ਕਿਸੇ ਚੰਗੇ ਕੰਮ ਤੇ ਲਾਵਾਂਗੇ, ਤੁਹਾਡੇ ਕੰਮ ਆ ਜਾਣਗੇ, ਕੋਈ ਚੀਜ਼ ਬਣਾ ਲਾਂਗੇ।
ਚਲੋ ਕੋਈ ਨਹੀਂ ਮੰਮੀ ਜੀ, ਉਹ ਤੇ ਤੁਸੀਂ ਸੋਚਣਾ ਵਾ, ਪਰ ਇਹ ਜਿਹੜੇ ਪੈਸੇ ਆਏ ਆ, ਤੁਹਾਨੂੰ ਵੀ ਪਤਾ ਆ ਵੀ ਇਹ ਮੇਰੀ ਜ਼ਿੰਦਗੀ 'ਚ ਹੁਣ ਰਹੇ ਹੀ ਨਹੀਂ ਆ, ਤੇ ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ।
ਚੱਲ ਪੁੱਤ ਕੋਈ ਗੱਲ ਨਹੀਂ, ਕੀ ਕਰਨਾ, ਦੁੱਖ ਸੁੱਖ ਜਿਹੜੇ ਆ ਬੰਦੇ ਦੇ ਨਾਲ ਹੀ ਆ, ਇਹਦੇ ਵਿੱਚ ਆਪਣੇ ਵੱਸ ਦੀ ਤਾਂ ਕੋਈ ਗੱਲ ਨੀ ਗੀ। ਜੇ ਪੈਸੇ ਆਏ ਆ, ਤੇਰੀ ਜ਼ਿੰਦਗੀ ਕਿੰਨੀ ਲੰਮੀ ਆ, ਕਿਤੇ ਪੈਲੀ ਲਵਾਂਗੇ ਜਾਂ ਸ਼ਹਿਰ ਪਲਾਟ ਲੈ ਦਾਂਗੇ, ਤੇਰੇ ਕੰਮ ਆਊ, ਬੱਚੇ ਦੇ ਕੰਮ ਆਊਗਾ ਭਲਕੇ।
ਹਾਂਜੀ ਮੰਮੀ, ਉਹ ਤੇ ਗੱਲ ਠੀਕ ਆ। ਮੰਮੀ ਜੀ, ਇਹਨਾਂ ਪੈਸਿਆਂ ਦੀ ਮੈਨੂੰ ਕੋਈ ਖੁਸ਼ੀ ਨਹੀਂ ਹੋਈ, ਇਹਨਾਂ ਨਾਲ ਜ਼ਿੰਦਗੀ ਹੋਰ ਹੀ ਹੋਣੀ ਸੀ, ਆ ਜ਼ਿੰਦਗੀ ਨੇ ਕਿੱਥੇ ਲਿਆ ਕੇ ਖੜਾ ਕਰਤਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਦੁੱਖ ਤੇ ਮੈਂ ਵੀ ਸਮਝਦੀ ਆ, ਪਰ ਕੀ ਕਰ ਲੈਣਾ ਵਾ, ਉਹ ਰੱਬ ਦੇ ਅੱਗੇ ਨਾ ਕੋਈ ਜ਼ੋਰ ਨਹੀਂ ਚੱਲਦਾ। ਜੇ ਆਪਣੇ ਹੱਥ ਵੱਸ ਹੁੰਦਾ ਅਸੀਂ ਜਾਣ ਦਿੰਦੇ। ਮੈਂ ਵੀ ਮਾਂ ਵਾਂ, ਪਾਲ ਕੇ ਨੌਕਰੀ ਤੇ ਲਵਾਇਆ, ਸਾਰੇ ਕੰਮ ਕੀਤੇ ਸੀਗੇ। ਜਿੱਦਾਂ ਦਿਲ ਤੇ ਪੱਥਰ ਰੱਖ ਕੇ ਮੈਂ ਤੁਰੀ ਫਿਰਨ ਡਈ ਆ ਨਾ, ਉਹ ਤੇ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਵਾ।
ਹਾਂਜੀ ਮੰਮੀ, ਉਹ ਤੇ ਹੈਗਾ ਹੀ ਆ। ਚਲੋ ਕੋਈ ਗੱਲ ਨਹੀਂ, ਮੇਰੀ ਜ਼ਿੰਦਗੀ 'ਚ ਕੁਝ ਇਦਾਂ ਹੀ ਲਿਖਿਆ ਹੋਊਗਾ ਰੱਬ ਨੇ। ਪਹਿਲਾਂ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ ਤੇ ਬਾਅਦ 'ਚ ਜੇ ਜ਼ਿੰਦਗੀ 'ਚ ਖੁਸ਼ੀਆਂ ਆਈਆਂ, ਉਹ ਵੀ ਰੱਬ ਨੂੰ ਚੰਗੀਆਂ ਨਹੀਂ ਲੱਗੀਆਂ, ਉਹ ਵੀ ਖੋਹ ਕੇ ਲੈ ਗਿਆ।
ਚੱਲ ਪੁੱਤ, ਏਦਾਂ ਨਹੀਂ ਸੋਚੀਦਾ ਹੁੰਦਾ। ਹੁਣ ਟਾਈਮ ਤੇ ਕੱਢਣਾ ਹੀ ਪੈਣਾ ਵਾ। ਅਸੀਂ ਤੇਰੇ ਨਾਲ ਵਾਂ, ਤੇਰਾ ਸਾਥ ਦੇਣ ਡਏ ਆ। ਇਹ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ?
ਹਾਂਜੀ ਮੰਮੀ, ਉਹ ਤੇ ਗੱਲ ਹੈਗੀ ਆ। ਚਲੋ ਕੋਈ ਨਹੀਂ, ਤੁਸੀਂ ਮੇਰਾ ਸਾਥ ਦਿੰਦੇ ਰਹੋ, ਤੁਸੀਂ ਨਾ ਮੇਰਾ ਸਾਥ ਛੱਡਿਓ।
ਨਹੀਂ ਨਹੀਂ ਪੁੱਤ, ਅਸੀਂ ਤੇਰਾ ਸਾਥ ਦੇਣਾ ਵਾ, ਹੋਰ ਕਿਹਨੇ ਦੇਣਾ ਵਾ? ਵੇਖ, ਕਦੀ ਤੈਨੂੰ ਅਸੀਂ ਦਬਕਾ ਮਾਰਿਆ, ਕੋਈ ਗੱਲ ਕਹੀ ਆ? ਤਾਂ ਹੀ ਨਹੀਂ ਕਹੀ ਵੀ ਪਿੱਛੇ ਮਾਂ ਪਿਓ ਵੀ ਹੈ ਨਹੀਂ ਤੇ ਇਹ ਦੁਖੀ ਨਾ ਹੋਵੇ।
ਹਾਂਜੀ।
ਚੱਲ ਕੋਈ ਨਹੀਂ, ਜਾ ਮੇਰਾ ਪੁੱਤ, ਕਰ ਆਰਾਮ ਤੂੰ। ਲੈ, ਆਹ ਤੇ ਗੱਲ ਵਧੀਆ ਹੋ ਗਈ ਓ, ਪੈਸੇ ਆਂਦੀ ਆ ਗਏ ਆ। ਕੋਈ ਗੱਲ ਨਹੀਂ, ਤੇਰਾ ਖਿਆਲ ਤੇ ਮੈਂ ਰੱਖੂੰਗੀ। ਮਿੱਠੀ ਪਿਆਰੀ ਹੋ ਕੇ ਨਾ ਇੱਕ ਵਾਰ ਬਸ ਪੈਸੇ ਕਢਵਾਉਣੇ ਆ, ਆਪੇ ਹੀ ਤੂੰ ਮੈਨੂੰ ਦੱਸਦਾ ਵਾ। ਮੈਨੂੰ ਤੇ ਤੇਰੇ ਤੋਂ ਇਹ ਉਮੀਦ ਨਹੀਂ ਸੀ ਹੈਗੀ ਵੀ ਮੈਨੂੰ ਦੱਸੇਂਗੀ। ਪਤਾ ਨਹੀਂ ਆ ਵੀ ਆਪਣੇ ਭਰਾ ਨੂੰ ਇਹਨੇ ਫੋਨ ਕਰਤਾ ਵਾ ਕਿ ਜਾਂ ਅਜੇ ਕਰਨਾ ਵਾ। ਮੈਨੂੰ ਤੇ ਇਹ ਵੀ ਉਹਦੇ ਤੱਕ ਗੱਲ ਨਾ ਪਹੁੰਚੇ, ਉਹਦੇ ਤੱਕ ਗੱਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਪੈਸੇ ਮੈਂ ਕਢਵਾ ਲਵਾਂ ਇਹਦੇ ਕੋਲ। ਤੇਰਾ ਦਲਜੀਤ, ਮੇਰੀ ਗੱਲ ਸੁਣ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਆ?
ਹਾਂਜੀ।
ਘਰ ਤੇ ਮੈਂ ਤੇਰੇ ਨਾਲ ਤਾਂ ਗੱਲ ਨਹੀਂ ਕੀਤੀ।
ਅੱਛਾ।
ਪੈਸੇ ਜਿਹੜੇ ਆਉਣੇ ਸੀ ਨਾ ਜੋਤ ਦੇ ਨਾਂ ਤੇ, ਆ ਗਏ ਆ।
ਹਾਂਜੀ ਹਾਂਜੀ। ਅੱਛਾ।
40 ਲੱਖ ਰੁਪਈਆ ਆਇਆ ਈ ਓ।
ਠੀਕ ਆ, ਠੀਕ ਆ।
ਤੇ ਮੈਂ ਤੈਨੂੰ ਕਿਹਾ ਸੀ ਨਾ ਉਦਣ ਵੀ ਕਿਸੇ ਨਾਲ ਗੱਲ ਕਰ ਛੱਡ, ਜਿਹਨੂੰ ਵਿੱਚ ਪਾਉਣਾ ਵਾ, ਵੀ ਉਹ ਪੈਲੀ ਵੇਚਣ ਡਿਆ ਵਾ।
ਇਹ ਕੀਤੀ ਹੈ ਗੱਲ ਮੈਂ ਮੁੰਡੇ ਨਾਲ।
ਕੀਤੀ ਆ?
ਹਾਂਜੀ।
ਹੁਣ ਇਹਨੂੰ ਪਤਾ ਕੀ ਕਹਿਣਾ ਵਾ? ਵੀ 2 ਕਿੱਲੇ ਪੈਲੀ ਦੇ ਲੈਣੇ ਆ ਤੇ ਜਿਹੜੇ ਪੈਸੇ ਘਟਣਗੇ ਨਾ, ਉਹੀ ਵਿੱਚ ਪਾ ਦਾਂਗੇ ਤੇ ਤੇਰੇ ਨਾਂ ਕਰਵਾ ਦਿੰਨੇ ਆ।
ਹਾਂਜੀ। ਅੱਛਾ। ਇਹਦੇ ਨਾਲ ਇਹ ਆ ਵੀ ਵਧੀਆ ਇਤਬਾਰ ਹੋ ਜਾਊਗਾ ਭੈਣ ਨੂੰ ਵੀ ਤੇ ਭਰਾ ਨੂੰ ਵੀ।
ਹਾਂ।
ਹਨਾ?
ਮੈਨੂੰ ਤੇ ਇਹ ਆ ਵੀ ਕਿਤੇ ਭਰਾ ਤੱਕ ਜੇ ਖਬਰ ਗਈ ਨਾ ਹੋਵੇ, ਜੇ ਉਹਨੂੰ ਦੱਸਤਾ।
ਉਹਨੇ ਦੱਸਤਾ ਹੋਣਾ ਵੀ ਪੈਸੇ ਹੈਗੇ ਆ।
ਪਰ ਉਹਨਾਂ ਸਕੀਮਾਂ ਕਈ ਲਾਉਣੀਆਂ ਵਾ। ਮੈਨੂੰ ਇਹ ਆ ਵੀ ਸਾਡੀ ਸਕੀਮ ਵਿੱਚ ਨਾ ਰਹਿ ਜੇ ਕਿਤੇ।
ਉਹਦੇ ਭਰਾ ਨੂੰ ਕਿਹਾ ਤਾਂ ਹੈਗਾ ਆਪਾਂ ਕਿ ਪੈਲੀ ਲੈ ਕੇ ਦੇਣੀ ਆ।
ਕਿਹਾ ਤੇ ਹੈਗਾ ਹੀ।
ਹਾਂਜੀ।
ਕੀ ਪਤਾ ਉਹਦਾ ਦਿਮਾਗ ਸਿੱਧੇ ਪਾਸੇ ਚੱਲਣਾ ਵਾ ਕਿ ਪੁੱਠੇ ਪਾਸੇ ਚੱਲਣਾ ਵਾ। ਤੈਨੂੰ ਅੱਜ ਕੱਲ੍ਹ ਪਤਾ ਹੀ ਆ, ਭੈਣ ਭਰਾ ਵੀ ਨਾ ਪੈਸੇ ਦੇ ਹੀ ਆ।
ਉਹ ਇਹ ਤੇ ਗੱਲ ਹੈਗੀ ਆ।
ਕਲਯੁੱਗ ਆਇਆ ਵਾ।
ਉਹ ਕੀ ਪਤਾ ਉਹਨੇ ਨਾ ਖਾਣ ਦੀ ਸੋਚੀ ਹੋਵੇ ਕਿ ਮੈਂ ਖਾ ਲਾਂ।
ਉਹੀ ਤਾਂ ਗੱਲ ਵਾ ਪੁੱਤ, ਜਿਹਨੂੰ 20 25, ਚੱਲ ਸਾਰਾ ਨਾ ਦਊ, 20 25 ਲੱਖ ਹੀ ਮਿਲ ਜੇ, ਉਹਨੂੰ ਹੋਰ ਕੀ ਚਾਹੀਦਾ ਵਾ?
ਹਨਾ? ਕਿੱਲਾ ਮਿਲ ਜਾਣਾ ਇੱਕ।
ਆਹੋ।
20-25 ਲੱਖ ਦਾ ਮਿਲ ਜਾਣਾ।
ਹੁਣ ਤੂੰ ਨਾ ਡਰਾਮੇ ਸ਼ੁਰੂ ਕਰ ਦੇ ਵੀ ਮੰਮੀ ਉਹ ਪੈਲੀ ਵੱਲੋਂ ਕਹਿਣ ਡਏ ਆ ਵੀ ਛੇਤੀ ਰਜਿਸਟਰੀ ਕਰਵਾ ਲਓ, ਨਹੀਂ ਤੇ ਸਾਨੂੰ ਗਾਹਕ ਬੜੇ ਮਿਲਣ ਡਏ ਆ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਮੈਂ ਕੱਲ੍ਹ ਹੀ ਮੁੰਡੇ ਨੂੰ ਮੰਗਾ ਲੈਣਾ ਘਰ। ਇੱਥੇ ਆ ਕੇ ਕਹਿ ਦੂਗਾ ਕਿ ਮੈਂ ਪੈਲੀ ਵੇਚਣੀ ਆ।
ਹਾਂ। ਪਹਿਲਾਂ ਨਾ ਜਾ ਕੇ ਤੈਨੂੰ ਗੱਲ ਸਮਝਾਵੀਂ ਸਾਰੀ ਵੀ ਇਸ ਤਰੀਕੇ ਨਾਲ ਆਣ ਕੇ ਸਾਡੇ ਘਰ ਗੱਲ ਕਰੀ।
ਮੰਮੀ, ਮੈਂ ਉਹਨਾਂ ਨਾਲ ਗੱਲ ਸਾਰੀ ਕਰ ਲਈ ਆ।
ਅੱਛਾ।
ਤੇ ਬਸ ਇਹ ਆ ਵੀ ਤੁਸੀਂ ਉਹਨੂੰ ਘਰ ਬੁਲਾ ਕੇ ਨਾ ਉਹਨੂੰ ਇਹੋ ਗੱਲ ਘਰ ਆ ਕੇ ਕਵੇ ਕਿ ਮੈਂ ਵੇਚਣੀ ਆ ਪੈਲੀ, ਤੁਹਾਡੇ ਨਾਲ ਲੱਗਦੀ ਆ, ਤੁਸੀਂ ਲੈ ਲਓ।
ਆਹੋ, ਵੀ ਮੇਰੇ ਕੋਲ ਗਾਹਕ ਬੜੇ ਆਉਂਦੇ ਤੇ ਜੇ ਮੈਂ ਹੋਰ ਕਿਸੇ ਨੂੰ ਦੇਤੀ ਤੇ ਫੇਰ ਨਾ ਕਿਹੋ।
ਹਾਂਜੀ। ਠੀਕ ਹੈ, ਕੋਈ ਗੱਲ ਨਹੀਂ।
ਹੁਣ ਇਸੇ ਗੱਲ ਤੇ ਰਵੀਂ ਤੇ ਸੰਦੀਪ ਨੂੰ ਵੀ ਮੈਂ ਕਹਿੰਨੀ ਆ ਵੀ ਮਿੱਠੀ ਪਿਆਰੀ ਹੋ ਕੇ ਇਹਦੇ ਨਾਲ ਰਹਿਣਾ ਵਾ, ਤੈਨੂੰ ਖਾਣਾ ਵਾ ਬਸ।
ਮੈਂ ਤਾਂ ਅੱਗੇ ਇਹੋ ਸਮਝਾਇਆ ਸੰਦੀਪ ਨੂੰ ਕਿ ਇਹਦੇ ਨਾਲ ਮਿੱਠੀ ਪਿਆਰੀ ਰਹਿ ਬਸ ਹੁਣ।
ਹੋਰ ਪੈਸੇ ਲੱਲੇ।
ਬਸ ਠੀਕ।
ਤੇ ਕਿੰਨੀ ਉਹਨੂੰ ਘਰ ਰੱਖਣਾ ਤੇ ਕਿਹਦੀਆਂ ਗੱਲਾਂ ਮੁੜ ਕੇ।
ਉਹ ਬਾਅਦ ਚੋਂ ਕਿਤੇ ਵਿਆਹ ਕਰ ਦਾਂਗੇ ਮਾੜਾ ਚੰਗਾ ਕਿਤੇ। ਉਹਨੂੰ ਲਵਲੀ ਨੂੰ ਕਹਿ ਦਾਂਗੇ ਆਪਾਂ ਕਿ ਕਰਦੇ ਵਿਆਹ ਕਿਤੇ।
ਆਹ ਨਾ ਵੀ ਹੋਊ ਤਾਂ ਆਪੇ ਹੋਰ ਆਪਣੇ ਪੇਕੇ ਜਾ ਕੇ ਬੈਠੀ ਰਹੂਗੀ।
ਜੇ ਉਹ ਲਵਲੀ ਨੂੰ ਪਤਾ ਲੱਗ ਗਿਆ ਨਾ ਕਿ ਪੈਲੀ ਸਾਡੇ ਨਾਲ ਹੋ ਗਈ ਆ, ਉਹਨੇ ਆਪੇ ਵਿਆਹ ਕਰ ਦੇਣਾ ਕਿਤੇ ਨਾ ਕਿਤੇ।
ਪਰ ਨਾ ਇੱਕ ਗੱਲ ਹੋਰ ਈ ਓ, ਤੇਰੇ ਡੈਡੀ ਤੱਕ ਇਹ ਪਤਾ ਨਾ ਲੱਗੇ ਵੀ ਇਹ ਸਕੀਮਾਂ ਘੜਨ ਡਏ ਆ।
ਉਹ ਨਾ ਨਾ, ਮੰਮੀ ਡੈਡੀ ਨੂੰ ਕੋਈ ਦੱਸਣਾ ਆਪਾਂ।
ਆਹੋ, ਉਹ ਵੀ ਏਦਾਂ ਦੇ ਹੀ ਓ।
ਡੈਡੀ ਨੂੰ ਇਹੋ ਕਹਿਣਾ ਵਾ ਕਿ ਪੈਲੀ ਦੇ ਨਾਲ ਹੋਣ ਲੱਗੀ ਆ।
ਹੋਣ ਲੱਗੀ ਆ, ਇਹਨੂੰ ਲੈ ਦਈਏ ਪੈਲੀ, ਤੂੰ ਵੀ ਇਹੋ ਗੱਲ ਹੀ ਕਵੀਂ।
ਮੇਰੇ ਨਾਲ ਕਰਾ ਦਿਓ ਚੁੱਪ ਕਰਕੇ।
ਮੈਂ ਹਾਂ ਤੇ ਤੇਰੇ ਨਾਲ ਹੀ ਕਰਵਾਉਣੀ ਆ, ਹੋਰ ਅਸੀਂ ਕਿਹਨੂੰ ਦੇਣੀ ਪੁੱਤ?
ਜੇ ਡੈਡੀ ਦੇ ਨਾਲ ਤਾਂ ਹੋਈ ਨਾ, ਡੈਡੀ ਨੂੰ ਦੱਸ ਦੇਣਾ ਉਹਨੂੰ।
ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਹੀ ਕਰਵਾ ਦਾਂਗੇ, ਫਿਕਰ ਨਾ ਕਰ ਤੂੰ।
ਹਾਂਜੀ,
ਆ ਜਾ, ਵੇਂਦੀ ਹੋਣੀ ਆ ਵੀ ਮਾਂ ਪੁੱਤ ਕੀ ਗੱਲਾਂ ਕਰਦੇ, ਘਰੇ ਹੀ ਆਓ।
ਚਲੋ ਆ ਜਾਓ।